ਗਿਆ ਸੀ। ਜੇ ਵੱਡੀ ਸਾਡੇ ਲੀਡਰਾਂ ਨੇ ਗਲਤੀ ਕੀਤੀ ਸੀਗੀ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਦੁਨੀਆ ਜਾਣਦੀ ਹੈ, ਸਰਦਾਰ ਕਪੂਰ ਸਿੰਘ ਸਾਚੀ ਸਾਖੀ ਵਾਲੇ ਨੇ ਸਾਰਿਆਂ ਨੂੰ ਚਾਨਣਾ ਪਾਇਆ ਹੋਇਆ ਹੈ ਕਿ ਜਦੋਂ ਸਾਡੇ ਵਿਹੜੇ ਵਿੱਚ ਡਾਕਟਰ ਅੰਬੇਦਕਰ ਸੰਵਿਧਾਨ ਦਾ ਘਾੜਾ ਆਇਆ ਤੇ ਉਹਨੇ ਪੇਸ਼ਕਸ਼ ਕੀਤੀ ਕਿ ਸਾਨੂੰ ਇਹ ਨੀਚ ਜਾਣਦੇ ਨੇ, ਦਲਿਤ ਜਾਣਦੇ ਨੇ, ਸਾਡੇ ਤੋਂ ਇਹ ਭਿੱਟ ਕਰਦੇ ਆ, ਸਾਨੂੰ ਮਾੜਾ ਕਹਿੰਦੇ ਆ ਮਨੂਵਾਦੀ ਬ੍ਰਾਹਮਣ।
ਜੀ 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 ਜੀ
ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ ਹੈ ਇੰਗਲਿਸ਼ 'ਚ ਕਰਾ ਕੇ ਉਹਦਾ ਅਨੁਵਾਦ, ਤੇ ਮੈਨੂੰ ਤੇ ਮੇਰੇ ਤੇ ਖੁਸ਼ੀ ਦੀ ਹੱਦ ਨਹੀਂ ਰਹੀ। ਮੈਂ ਤੱਕਿਆ ਕਿ ਉਹਦੇ ਵਿੱਚ ਰਵਿਦਾਸ ਜੀ ਬੈਠੇ ਆ, ਕਬੀਰ ਜੀ ਬੈਠੇ ਆ, ਤੇ ਕਹਿੰਦੇ ਮੈਂ ਇਸ ਕਰਕੇ ਆਇਆ।
ਬਿਲਕੁਲ
ਮਾਸਟਰ ਤਾਰਾ ਸਿੰਘ ਉਹਨਾਂ ਨੂੰ ਕਿਹਾ ਉਸ ਵਕਤ ਜਿਹੜੇ ਹਰਨਾਮ ਸਿੰਘ ਸਰਹਾਲੀ ਵਾਲੇ ਲੀਡਰ ਸਨ ਸਾਡੇ, ਕਿ ਜੇ ਤੁਹਾਡੇ ਗੁਰੂ ਸਾਹਿਬਾਨ ਸਾਡਿਆਂ ਗੁਰੂਆਂ ਨੂੰ, ਸਾਡੇ ਭਗਤਾਂ ਨੂੰ, ਵੱਡਿਆਂ ਵਡੇਰਿਆਂ ਨੂੰ ਜਗ੍ਹਾ ਦੇ ਸਕਦੇ ਆ, ਤੇ ਉਹ ਤਾਂ ਗੁਰੂ ਸੀ, ਬੜੀ ਵੱਡੀ ਸੋਚ ਸੀ, ਤੇ ਅਸੀਂ ਉਹਨਾਂ ਦੇ ਚੇਲੇ ਆ, ਅਸੀਂ ਮਾੜੇ ਆ, ਕੁਛ ਵੀ ਆ, ਤੇ ਸਾਨੂੰ ਸਿੱਖੀ ਵਿੱਚ ਲੈ ਆਓ।
ਜੀ। ਜੀ ਜੀ ਬਿਲਕੁਲ।
ਸਾਡਾ ਕੋਈ ਨਹੀਂ ਹਿੰਦੁਸਤਾਨ ਵਿੱਚ, ਸਾਨੂੰ ਕੋਈ ਨਹੀਂ ਪੁੱਛਦਾ, ਸਾਥੋਂ ਪਿੱਟ ਹੁੰਦੀ ਹੈ, ਪਰ ਗੁਰੂ ਸਾਹਿਬ ਨੇ ਨਹੀਂ ਕੀਤੀ।
ਜੀ।
ਪਰ ਮੈਂ ਆਸ ਲੈ ਕੇ ਆਇਆ ਕਿ ਸਾਨੂੰ ਆਪਣੀ ਛਾਤੀ ਨਾਲ ਲਾ ਲਓ ਤੇ ਮੇਰੇ ਮਗਰ ਕਰੋੜਾਂ ਦਾ ਕਾਫਲਾ ਹੈ ਤੇ ਅਸੀਂ ਸਾਰੇ ਅੰਮ੍ਰਿਤਧਾਰੀ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਬਣ ਜਾਂਦੇ ਹਾਂ।
ਜੀ।
ਤੇ ਮੈਂ ਸੁਣਿਆ ਕਿ ਤੁਹਾਡੇ ਵਿੱਚ ਜਾਤ ਪਾਤ ਨਹੀਂ ਹੁੰਦੀ, ਤੇ ਮੈਂ ਮੁਤਾਸਰ ਹੋਇਆ ਬਹੁਤ, ਤੇ ਮੈਂ ਆਸ ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਨਿਰਾਸ਼ ਨਹੀਂ ਤੋਰੋਗੇ।
ਜੀ ਜੀ
ਲੇਕਿਨ ਹੋਇਆ ਇਸ ਦੇ ਵਿਪਰੀਤ ਕਿ ਲੀਡਰ ਸਾਹਿਬਾਨ ਇੰਨੇ ਦੂਰ ਅੰਦੇਸ਼ ਨਹੀਂ ਸਨ। ਉਹਨਾਂ ਨੇ ਕਿਹਾ ਜੀ ਅਸੀਂ ਵਿਚਾਰ ਕਰਾਂਗੇ। ਮੀਟਿੰਗ ਕੀਤੀ ਘੰਟਿਆਂ ਪਰ, ਬਾਅਦ ਚ ਕਿਹਾ ਜੀ ਨਹੀਂ ਜੀ, ਸਾਡੇ ਸਾਰੇ ਮੰਨਦੇ ਨਹੀਂ। ਵਿਚਲੀ ਗੱਲ ਕੀ ਨਿਕਲੀ, ਜਦੋਂ ਮਨਜੀਤ ਸਿੰਘ ਕਲਕੱਤਾ ਮਰਹੂਮ ਸ਼ਖਸੀਅਤ, ਇੱਕ ਇੱਕ ਸਰਦਾਰ ਹਰਭਜਨ ਸਿੰਘ ਕੈਂਥ ਅਜੇ ਵੀ ਮਿਆਮੀ 'ਚ ਹੈਗੇ ਨੇ, ਤੇ ਇੱਕ ਸਰਦਾਰ ਭਾਨ ਸਿੰਘ ਮਰਹੂਮ ਸ਼ਖਸੀਅਤ ਸੈਕਟਰੀ ਸੀ ਸ਼੍ਰੋਮਣੀ ਕਮੇਟੀ, ਇਹ ਉਦੋਂ ਫੈਡਰੇਸ਼ਨ ਦੇ ਨੌਜਵਾਨ ਆਗੂ ਸੀ।
ਜੀ ਜੀ
ਇਹਨਾਂ ਨੇ ਕਿਹਾ ਮਾਸਟਰ ਜੀ, ਇਹ ਵਕਤ ਸਾਡੇ ਘਰ ਆਇਆ, ਅਸੀਂ ਰੋਵਾਂਗੇ ਸਾਰੀ ਜ਼ਿੰਦਗੀ, ਚੁੱਪ ਕਰਕੇ ਇਹ ਕੰਮ ਕਰ ਲਓ, ਸਾਨੂੰ ਕੁਝ ਰਾਜ ਮੰਗਣ ਦੀ ਲੋੜ ਨਹੀਂ, ਸਾਡਾ ਹਿੰਦੁਸਤਾਨ ਦੇ ਵਿੱਚ ਹੀ ਰਾਜ ਹੋ ਜਾਣਾ ਹੈ।
ਬਿਲਕੁਲ ਜੀ ਬਿਲਕੁਲ, ਹਾਂਜੀ।
ਤੇ ਤੇ ਉਹਨਾਂ ਕਹਾ ਉਹਨਾਂ ਕੋਲ ਕਹ ਚੁੱਪ ਕਰੋ ਮੁੰਡਿਓ, ਤੁਹਾਡਾ ਕਹਿ ਰਹੇ ਸੀ ਨੀਚਿਆਂ ਨੂੰ ਗੁਰਦੁਆਰਾ ਦਰਬਾਰ ਸਾਹਿਬ ਸੌਂਪ ਦਈਏ।
ਹੂੰ ਓ
ਔਰ ਉਹ ਰੋਂਦਾ ਗਿਆ ਇੱਥੋਂ ਕਿ ਮਾਸਟਰ ਜੀ ਤੁਸੀਂ ਮੈਨੂੰ ਮੋੜ ਦਿੱਤਾ, ਹਿੰਦੂ ਤੇ ਮੈਂ ਦੁਬਾਰਾ ਬਣਨਾ ਨਹੀਂ, ਨਾ ਉਹਨਾਂ ਮੈਨੂੰ ਲੈਣਾ, ਮੈਂ ਬੁੱਧ ਧਰਮ ਇਖਤਿਆਰ ਕਰ ਲਾਂਗਾ, ਲੇਕਿਨ ਯਾਦ ਰੱਖਿਓ ਤੁਸੀਂ ਤਾਂ ਜ਼ਿੰਦਗੀ ਆਪਣੇ ਘਰ ਲਈ ਰੋਂਦੇ ਰਹੋਗੇ।
ਜੀ ਬਿਲਕੁਲ।
ਔਰ ਅਸੀਂ ਉਹ ਕਰ ਨਹੀਂ ਸਕੇ ਤੇ।